ਅੱਜ ਦੇ ghatiya rishtedaar dian ਆਹ ਨਿਸ਼ਾਨੀਆਂ ਹੁੰਦੀਆਂ ਨੇ। ਤੁਸੀਂ ਜਾਣਦੇ ਹੋ ਕਿ ਅੱਜ ਬਹੁਤ ਸਾਰੇ ਰਿਸ਼ਤੇਦਾਰੀ ਵਿੱਚ ਕੁਝ ਕੁ ਅਜਿਹੇ ਰਿਸ਼ਤੇਦਾਰ ਵੀ ਹੁੰਦੇ ਨੇ ਜੋ ਇੰਨੇ ਘਟੀਆ ਹੁੰਦੇ ਨੇ, ਜੋ ਕਿਸੇ ਦੇ ਦੁੱਖ 'ਚ ਵੀ ਆਉਣ ਤਾਂ ਦੁੱਖ ਘੱਟ ਵੰਡਾਉਂਦੇ ਨੇ ਤੇ ਆਪਣੀਆਂ ਬੇਵਕੂਫੀਆਂ ਫੁਕਰੀਆਂ ਬਹੁਤੀਆਂ ਮਾਰਦੇ ਨੇ, ਜਿਸ ਨੂੰ ਵੇਖ ਕੇ ਸੂਝਵਾਨ ਲਾਗੇ ਬੈਠੇ ਸੱਜਣ ਜਾਂ ਹੋਰ ਰਿਸ਼ਤੇਦਾਰ ਕਹਿਣਗੇ ਵੀ ਤੂੰ ਨਾ ਹੀ ਆਉਣਾ ਤੋਂ ਚੰਗਾ ਸੀ, ਇਹੋ ਜਿਹੇ ਦੁੱਖ ਵੰਡਾਉਣ ਦਾ ਕੀ ਫਾਇਦਾ। ਤੁਸੀਂ ਸਭ ਇਹ ਵੀ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਸਮਿਆਂ 'ਚ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀ ਤਾਂ ਬੜਾ ਚਾਅ ਚੜ੍ਹ ਜਾਂਦਾ ਸੀ, ਚਾਹੇ ਕੋਈ ਵੀ ਰਿਸ਼ਤੇਦਾਰ ਹੁੰਦਾ ਸੀ, ਤੇ ਪਰਿਵਾਰ ਨੂੰ ਵੀ ਬੜਾ ਖੁਸ਼ੀ ਹੁੰਦੀ ਤੇ ਜਿਹੜਾ ਆਇਆ ਹੁੰਦਾ ਸੀ ਉਹਨੂੰ ਵੀ ਬੜੀ ਖੁਸ਼ੀ ਹੁੰਦੀ ਸੀ। ਤੇ ਹਾਲਾਤ ਇੱਥੋਂ ਤੱਕ ਵੇਖੇ ਜਾਂਦੇ ਸੀ ਕਿ ਜਦੋਂ ਕੋਈ ਰਿਸ਼ਤੇਦਾਰ ਨੂੰ ਤੋਰਨ ਲੱਗੀਦਾ ਸੀ ਜਾਂ ਕੋਈ ਕਿਸੇ ਨੂੰ ਮੰਨ ਲਓ ਕਿ ਬੱਸ ਸਟੈਂਡ ਤੇ ਹੀ ਚੜਾਉਣ ਜਾਂਦਾ ਸੀ ਜਾਂ ਕਿਸੇ ਹੋਰ ਸਾਧਨ ਤੇ, ਤੇ ਅਕਸਰ ਦੋਨੋਂ ਜਾਣਿਆਂ ਦੀਆਂ ਹੀ ਅੱਖਾਂ ਭਰ ਆਉਂਦੀਆਂ ਸੀ, ਜਾਣ ਵਾਲੇ ਰਿਸ਼ਤੇਦਾਰ ਦੀਆਂ ਵੀ ਤੇ ਜਿਹਨੇ ਤੋਰਨਾ ਹੁੰਦਾ ਸੀ ਉਹਦੀਆਂ ਵੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਕੋਈ ਸਾਡੇ ਤੋਂ ਵਿਛੜ ਰਿਹਾ। ਇੰਨਾ ਮੋਹ ਤੇ ਇੰਨਾ ਪਿਆਰ ਹੁੰਦਾ ਸੀ ਤੇ ਕਿੰਨੇ ਕਿੰਨੇ ਦਿਨ ਉਹਨਾਂ ਦੀ ਉਡੀਕ ਕੀਤੀ ਜਾਂਦੀ ਸੀ ਮਿੱਠੀਆਂ ਯਾਦਾਂ ਦੇ ਵਿੱਚ। ਲੇਕਿਨ ਜੇ ਸਮਾਂ ਬਦਲ ਗਿਆ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਰਿਸ਼ਤੇ ਦੇ ਵਿੱਚੋਂ ਮਿਠਾਸ ਹੀ ਮੁਕਾ ਦਈਏ। ਬੇਸ਼ੱਕ ਸਮਾਂ ਜਿੰਨਾ ਮਰਜ਼ੀ ਤੇਜ਼ੀ ਨਾਲ ਬਦਲੀ ਜਾਵੇ, ਸਾਡੇ ਕੋਲ ਸੁੱਖ ਸਹੂਲਤਾਂ ਵੱਧ ਜਾਂਦੀਆਂ ਨੇ, ਲੇਕਿਨ ਜੇ ਅਸੀਂ ਮੋਹ ਭਰੀਆਂ ਤੰਦਾਂ ਨੂੰ ਮਜ਼ਬੂਤ ਰੱਖਾਂਗੇ ਤਾਂ ਸਾਡੀ ਜ਼ਿੰਦਗੀ ਦਾ ਜਿਉਣ ਦਾ ਮਜ਼ਾ ਵੀ ਆ ਜਾਵੇਗਾ, ਨਹੀਂ ਤਾਂ ਫਿਰ ਕੀ ਹੋਵੇਗਾ। ਅੱਜ ਜਦੋਂ ਅਸੀਂ ਵੇਖਦੇ ਹਾਂ ਕਿ ਜਿੱਥੇ ਪਹਿਲਾਂ ਲੋਕ ਇੱਕ ਦੂਜੇ ਤੋਂ ਥੋੜਾ ਦੂਰ ਜਾਣ ਤੇ ਵੀ ਅੱਖਾਂ ਭਰ ਆਉਂਦੀਆਂ ਸੀ, ਤੇ ਜਦੋਂ ਕਿ ਤੁਹਾਡੇ ਵਰਗੇ ਸੂਝਵਾਨ ਸੱਜਣ ਕਿਸੇ ਸੰਸਕਾਰ ਤੇ ਜਾਂਦੇ ਨੇ, ਉੱਥੇ ਦੋ ਚਾਰ ਰਿਸ਼ਤੇਦਾਰਾਂ ਨੂੰ ਜ਼ਰੂਰ ਇੰਜ ਦਿਆਂ ਵੇਖੋਗੇ ਕਿ ਜਿਹੜੇ ਮਸਕਰੀਆਂ ਕਰ ਰਹੇ ਹੋਣ, ਦੰਦ ਕੱਢ ਰਹੇ ਹੋਣ, ਇਹ ਕਹਿ ਰਹੇ ਹੋਣ ਛੇਤੀ ਸਾੜੋ ਘਰ ਨੂੰ ਚੱਲੀਏ, ਟਾਈਮ ਨਹੀਂ ਹੈਗਾ, ਮੇਰੇ ਆਹ ਕੰਮ ਕਰਨ ਵਾਲੇ, ਮੇਰੇ ਉਹ ਕਰਨ ਵਾਲੇ, ਇਹਨੇ ਮਰਨਾ ਹੀ, ਇਹਦੇ ਆਦਤ, ਪਤਾ ਨਹੀਂ ਕੀ ਕੀ ਕੁਝ ਕਰ ਰਹੇ ਹੁੰਦੇ ਨੇ। ਤੇ ਬੇਸ਼ੱਕ ਜਿਨ੍ਹਾਂ ਦਾ ਇਸ ਸੰਸਾਰ ਤੋਂ ਗਿਆ ਹੁੰਦਾ ਉਹ ਦੁਖਾਂਤ ਚ ਹੁੰਦੇ ਨੇ, ਉਹਨਾਂ ਨੂੰ ਬਹੁਤ ਪੀੜਾ ਹੁੰਦੀ ਉਸ ਸਮੇਂ। ਬੇਸ਼ੱਕ ਉਹ ਕੁਝ ਵੀ ਨਾ ਕਹਿਣ, ਲੇਕਿਨ ਉਹ ਮਹਿਸੂਸ ਕਰ ਲੈਂਦੇ ਨੇ ਕਿ ਤੂੰ ਨਾ ਹੀ ਆਉਂਦਾ, ਤੂੰ ਨਾ ਹੀ ਆਉਂਦੀ ਤਾਂ ਚੰਗਾ ਸੀ, ਜੇ ਤੂੰ ਇੱਥੇ ਇਹੋ ਕੁਝ ਹੀ ਕਰਨਾ ਸੀ। ਕਈ ਲੋਕ ਤਾਂ ਉਸ ਸਮੇਂ ਵੀ ਅੱਖਾਂ ਨਹੀਂ ਉਹਨਾਂ ਦੀਆਂ ਪਾਣੀ ਨਾਲ ਭਰਦੀਆਂ ਕਿ ਇਹ ਤਾਂ ਹੁਣ ਸਦਾ ਲਈ ਸਾਡੇ ਕੋਲ ਤੁਰ ਚੱਲਿਆ, ਨਾ ਇਹਨੇ ਸਾਡੇ ਕੋਲ ਸਰੀਰਕ ਤੌਰ ਤੇ ਰਹਿਣਾ, ਨਾ ਇਹਨੇ ਸਾਡੇ ਕੋਲ ਮਾਨਸਿਕ ਤੌਰ ਤੇ ਰਹਿਣਾ, ਅਸੀਂ ਹੁਣ ਵੀ ਨਹੀਂ ਸੁਧਰ ਰਹੇ। ਤੇ ਇਹੋ ਜਿਹੇ ਲੋਕ ਜਿਹੜੇ ਰਿਸ਼ਤੇਦਾਰ ਹੁੰਦੇ ਨੇ, ਇਹ ਬਹੁਤ ਮਾੜੇ ਹੁੰਦੇ ਨੇ। ਇਹ ਲੋਕਾਂ ਦਾ ਦੁੱਖ ਤੇ ਘੱਟ ਵੰਡਾਉਂਦੇ ਨੇ, ਸਗੋਂ ਦੁੱਖ ਵੱਧ ਦੇ ਕੇ ਜਾਂਦੇ ਨੇ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਇਹਨਾਂ ਵਿਸ਼ਿਆਂ ਤੇ ਵੀ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਜੇ ਆਪਾਂ ਕਿਸੇ ਦੇ ਘਰ ਜਾ ਕੇ ਫੁਕਰੀ ਕਰਾਂਗੇ, ਦੰਦ ਕੱਢਾਂਗੇ, ਜਾਂ ਆਪਾਂ ਕਿਤੇ ਗਏ ਤੇ ਆਪਾਂ ਕਿਹਾ ਅਸੀਂ ਬਹਿ ਹੀ ਨਹੀਂ ਸਕਦੇ ਕਿਸੇ ਕੋਲ ਦਸ ਮਿੰਟ, ਮੈਂ ਗੱਡੀ 'ਚ ਲੰਮੇ ਪੈ ਜਾਵਾਂ, ਮੈਂ ਕਿਸੇ ਕਮਰੇ 'ਚ ਬੈਠ ਜਾਵਾਂ, ਮੈਂ ਲੇਟ ਜਾਵਾਂ, ਮੈਂ ਬੜਾ ਥੱਕ ਗਿਆ, ਮੈਂ ਫੋਨ ਚਲਾਈ ਜਾਵਾਂ, ਜੇ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ ਫਿਰ ਰਿਸ਼ਤੇਦਾਰੀਆਂ ਕਾਹਦੀਆਂ ਰਹਿ ਗਈਆਂ, ਫਿਰ ਇਹ ਮੋਹ ਭਰੀਆਂ ਤੰਦਾਂ ਕਾਹਦੀਆਂ ਰਹਿ ਗਈਆਂ। ਲੇਕਿਨ ਜਿਹੜੇ ਸੂਝਵਾਨ ਸੱਜਣ, ਜਿਹੜੇ ਚੰਗੇ ਰਿਸ਼ਤੇਦਾਰ ਆਪਣੇ ਰਿਸ਼ਤੇਦਾਰਾਂ ਦਾ ਦੁੱਖ ਵੰਡਾਉਂਦੇ ਨੇ, ਦੁੱਖ ਨੂੰ ਸਮਝਦੇ ਨੇ, ਆਪਣੀ ਪੂਰੀ ਦੀ ਪੂਰੀ ਅਗਲੇ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕ ਲੈਂਦੇ ਨੇ ਦੁਖਾਂਤ ਵੇਲੇ, ਤਾਂ ਫਿਰ ਉਹ ਰਿਸ਼ਤੇਦਾਰ ਤਾਂ ਰੱਬ ਵਰਗੇ ਹੁੰਦੇ ਨੇ। ਉਹ ਰਿਸ਼ਤੇਦਾਰ ਸਮਝ ਲਓ ਕਿ ਰੱਬ ਹੋ ਗਿਆ ਤੇ ਉਹ ਰਿਸ਼ਤੇਦਾਰ ਹੋ ਗਏ ਇੱਕ ਬਰਾਬਰ ਨੇ।
ਜਿਨ੍ਹਾਂ ਲੋਕਾਂ ਦੇ ਇੰਜ ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਬੜੇ ਕਰਮਾਂ ਭਾਗਾਂ ਵਾਲੇ ਹੁੰਦੇ ਨੇ। ਤੇ ਬਹੁਤ ਸਾਰੇ ਤੁਹਾਡੇ ਵਰਗੇ ਸੱਜਣ ਇਹੋ ਜਿਹੇ ਨੇ ਕਿ ਜਿਨ੍ਹਾਂ ਦੇ ਰਿਸ਼ਤੇਦਾਰ ਬਹੁਤ ਚੰਗੇ ਨੇ ਜਾਂ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਬਹੁਤ ਚੰਗੇ ਹੋ। ਕਿ ਉਹ ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਏ, ਆਉਣੇ ਹੀ ਆਉਣੇ ਨੇ। ਤੇ ਇਹਨਾਂ ਦੁੱਖਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖਲੋਣਾ, ਮਦਦ ਕਰਨੀ, ਇਹ ਇੱਕ ਚੰਗੀ ਸਿਆਣੀ ਭਰੀ ਗੱਲ ਹੁੰਦੀ ਆ, ਕਿਉਂਕਿ ਜਿਨ੍ਹਾਂ ਦੇ ਰਿਸ਼ਤੇਦਾਰ ਚੰਗੇ ਹੁੰਦੇ ਨਾ, ਉਹਨਾਂ ਦੇ ਦੁੱਖ ਵੀ ਬਹੁਤ ਥੋੜੇ ਹੁੰਦੇ ਨੇ, ਉਹਨਾਂ ਨੂੰ ਮਾਨਸਿਕ ਰੋਗ ਵੀ ਨਹੀਂ ਲੱਗਦੇ, ਉਹ ਹਮੇਸ਼ਾ ਖੁਸ਼ ਰਹਿੰਦੇ ਨੇ ਤੇ ਦੂਜਿਆਂ ਨੂੰ ਇੱਕ ਚੰਗਾ ਰਸਤਾ ਵਿਖਾਉਂਦੇ ਨੇ। ਤੇ ਘਟੀਆ ਲੋਕ ਜਿਹੜੇ ਹੁੰਦੇ ਨੇ, ਫਿਰ ਜਦੋਂ ਉਹਨਾਂ ਤੇ ਮੁਸੀਬਤ ਆਉਂਦੀ ਆ, ਦੁੱਖ ਤਾਂ ਉਹਨਾਂ ਤੇ ਵੀ ਆਉਣਾ ਹੀ ਹੁੰਦਾ, ਫਿਰ ਕੋਈ ਆਉਂਦਾ ਨਹੀਂ ਆ, ਫਿਰ ਰੋਂਦੇ ਨੇ, ਫਿਰ ਲੋਕਾਂ ਨੂੰ ਗਾਲਾਂ ਕੱਢਦੇ ਨੇ, ਸਮਾਜ ਨੂੰ ਮਾੜਾ ਬੋਲਦੇ ਨੇ। ਫਿਰ ਔਖੀ ਵੇਲੇ ਉਹੋ ਜਿਹੇ ਲੋਕਾਂ ਲਾਗੇ ਕੋਈ ਵੀ ਨਹੀਂ ਖਲੋਂਦਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਨਾਲ ਕਿ ਅਸੀਂ ਆਪਣੇ ਮਨੁੱਖੀ ਰਿਸ਼ਤਿਆਂ 'ਚ ਮੋਹ ਭਰੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਆਪਣਾ ਹਰ ਹੀਲਾ ਆਪਣੇ ਚੰਗੇ ਰਿਸ਼ਤੇਦਾਰਾਂ ਨਾਲ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।